Hello everyone, so welcome you all on my channel. So ਇਹ ਵੀਡੀਓ ਹੈ ਕਲਵਾਂ ਮੋੜ ਦੇ ਪੁਲ ਦੀ। ਇਸ ਵੀਡੀਓ ਦੇ ਵਿੱਚ ਤੁਸੀਂ ਦੋ ਤਰ੍ਹਾਂ ਦੇ ਹਾਲਾਤ ਦੇਖੋਗੇ। ਇੱਕ ਆਹ ਜੋ ਵੀਡੀਓ ਇਹ ਰੱਖੜੀ ਦੇ ਦਿਨ ਦੀ ਰਿਕਾਰਡ ਕੀਤੀ ਹੋਈ ਹੈ, ਇਹ ਪਹਿਲਾਂ ਦੇ ਹਾਲਾਤ ਹੈ ਔਰ ਇਹ ਵੀਡੀਓ ਮੇਰੇ ਚੈਨਲ 'ਤੇ ਅਪਲੋਡਿਡ ਵੀ ਹੈ। ਔਰ ਮੈਂ ਉਸ ਵੀਡੀਓ 'ਚ ਬੋਲਿਆ ਤਾ ਕਿ ਇਸ ਪੁਲ ਦੀ ਹਾਲਤ ਬਹੁਤ ਖਸਤਾ ਹੈ, ਕਿ ਇਹ ਇੱਕ ਕਿਲੋਮੀਟਰ ਲੰਬਾ ਹੈ ਔਰ ਸਵਾਂ ਨਦੀ ਦੇ ਉੱਪਰੋਂ ਬਣਿਆ ਹੋਇਆ ਹੈ ਅਤੇ ਕਨੈਕਸ਼ਨ ਗਾ ਇਸ ਨੂੰ ਇੱਕ ਤਰ੍ਹਾਂ ਨਾਲ ਨੰਗਲ ਨੂੰ ਅਨੰਦਪੁਰ ਸਾਹਿਬ ਨਾਲ, ਜਾਂ ਤੁਸੀਂ ਬੋਲ ਰਹੇ ਹੋ ਗੜ੍ਹ ਸੈ ਗੜ੍ਹਸ਼ੰਕਰ ਨਾਲ ਜੋੜਿਆ ਹੋਇਆ ਹੈ ਇਸ ਪੁਲ ਨੇ। ਅਤੇ ਹੁਣ ਦੇਖ ਰਹੇ ਹੋ, ਇਸ ਮੌਸਮੀ ਬਰਸਾਤ ਦੇ ਵਿੱਚ ਇਹ ਪੂਰੀ ਤਰ੍ਹਾਂ ਮਤਲਬ ਧੱਸ ਗਿਆ, ਇਹਦੇ ਪਿੱਲਰ ਥੱਲੇ ਨੂੰ ਧੱਸ ਗਿਆ ਹੈ ਔਰ ਇਸ ਪੁਲ ਦੀ ਹਾਲਤ ਇੰਨੀ ਖਸਤਾ, ਮੈਂ ਪਹਿਲਾਂ ਵੀ ਬੋਲਿਆ ਹੀ ਸੀਗਾ ਕਿ ਖਸਤਾ ਹੀ ਹੈ, ਪੂਰੀ ਤਰ੍ਹਾਂ ਟੁੱਟ ਹੀ ਚੁੱਕਿਆ ਵਾ ਇਹ। ਔਰ ਬਰਸਾਤ ਦੇ ਕਰਕੇ, ਮੌਸਮੀ ਬਰਸਾਤ ਕਰਕੇ, ਕਿਉਂਕਿ ਹੁਣ ਪਾਣੀ ਬਹੁਤ ਜ਼ਿਆਦਾ ਆਇਆ ਅਤੇ ਜਿਹਦੇ ਕਰਕੇ ਹੁਣ ਇਹ ਜਮਾਂ ਹੀ ਥੱਲੇ ਨੂੰ ਧੱਸ ਗਿਆ ਵਾ। ਮਤਲਬ ਇਹਦੇ ਪੁਲ ਪਿੱਲਰ ਨਾ ਦੋ ਫੀਟ ਥੱਲੇ ਨੂੰ ਜੋ ਹੈ ਧੱਸ ਗਿਆ। ਅਤੇ ਉਹ ਵੀਡੀਓ ਮੈਂ ਅੱਗੇ ਇਹਦੇ ਨਾਲ ਹੀ ਅਟੈਚ ਕੀਤੀ ਹੋਈ ਹੈ, ਉਹ ਤੁਸੀਂ ਦੇਖੋਗੇ। ਪੂਰੀ ਤਰ੍ਹਾਂ ਕਨੈਕਸ਼ਨ ਟੁੱਟ ਗਿਆ ਹੋਇਆ ਹੈ ਅਤੇ ਹੁਣ ਗਵਰਨਮੈਂਟ ਨੇ ਕਹਿ ਤਾ ਹੈ ਕਿ ਵੀ ਇਹਦੇ ਉੱਪਰੋਂ ਜਾਣਾ ਬੰਦ ਕਰ ਦਿਓ। ਇਹ ਹੁਣ ਦੇ ਹਾਲਾਤ ਹੈ, ਇਹ ਪੁਲ ਦੀ ਹਾਲਤ ਹੁਣ ਦੀ ਹੈ ਅਤੇ ਇਹ ਪੁਲ ਪੂਰੀ ਤਰ੍ਹਾਂ ਧੱਸ ਗਿਆ ਹੈ ਅਤੇ ਇਹਦੇ ਪਰ ਆਵਾਜਾਈ ਤਾਂ ਹੁਣ ਚਲੋ ਕਿਆ ਹੀ ਜਾਣੀ ਹੈ, ਆਉਣਾ ਜਾਣਾ ਵੀ ਬੰਦ ਕਰ ਦਿੱਤਾ ਹੈ ਕਿ ਬਈ ਇਹਦੇ ਉੱਪਰੋਂ ਮਤ ਜਾਓ, ਕਿਸੇ ਵੀ ਵੇਲੇ ਡਿੱਗ ਸਕਦਾ ਹੈ। ਆਪਣੇ ਉੱਪਰ ਹੀ ਸੇਫਟੀ ਹੈ। ਸੋ ਇਹ ਅਪਡੇਟ ਹੈ ਕਲਵਾਂ ਮੋੜ ਦੇ ਪੁਲ ਦੀ। Thank you so much. If you like the video, like and subscribe the channel.